हाँ जी सर, आपका नाम?
ਮੇਰਾ ਨਾਮ ਕੁਲਦੀਪ ਸਿੰਘ, ਪਿੰਡ ਥਲਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ। ਪਿੰਡ ਥਲੇ ਦਾ ਹੀ ਮੈਂ ਵਾਸੀ ਹਾਂ।
जो ये टूर्नामेंट करवाया जा रहा है, कितने टाइम से करवाया जा रहा है? इसकी शुरुआत कब हुई थी?
ਇਹ ਟੂਰਨਾਮੈਂਟ ਸਨ 1972 ਤੋਂ ਸ਼ੁਰੂ ਹੋਇਆ ਸੀ। ਸਾਡੇ ਪਿੰਡ ਦੇ ਸ਼ਹੀਦ ਮਹਿੰਦਰ ਸਿੰਘ ਟਾਈਗਰ, ਉਸ ਵੇਲੇ BSF ਦੇ ਵਿੱਚ ਚੌਂਕੀ ਰਾਣੀਆਂ ਦੇ ਉੱਤੇ ਉਹਨਾਂ ਦੀ ਡਿਊਟੀ ਸੀਗੀ। ਉਸ ਵੇਲੇ ਪਾਕਿਸਤਾਨ ਦੇ ਹਮਲੇ ਨਾਲ ਉਹ ਆਪਣੇ ਜੂਝਦੇ ਹੋਏ ਇਹ ਸ਼ਹੀਦ ਹੋ ਗਏ। ਆਪਣੇ ਬੰਕਰ ਚੋਂ ਬਾਹਰ ਨਿਕਲ ਕੇ ਸ਼ਹੀਦ ਹੋਇਆ ਔਰ ਪਾਕਿਸਤਾਨੀਆਂ ਨੂੰ ਕਿੰਨਿਆਂ ਨੂੰ ਆਪਣੀ ਸੰਗੀਨ ਨਾਲ ਮਾਰ ਕੇ ਕਰਾਇਆ ਹੈ। ਉਹਨਾਂ ਦੀ ਯਾਦ ਵਿੱਚ ਇਹ ਸਨ 72 ਤੋਂ ਟੂਰਨਾਮੈਂਟ ਇਸੇ ਪਿੰਡ 'ਚ ਲਗਾਤਾਰ ਅੱਜ ਤੱਕ ਹੋ ਰਿਹਾ ਹੈ ਔਰ 54ਵਾਂ ਟੂਰਨਾਮੈਂਟ ਇਹ ਹੋ ਰਿਹਾ ਹੈ ਬਿਨ ਨਾਗਾ। ਇਸ ਟੂਰਨਾਮੈਂਟ ਨੂੰ ਸਹਿਯੋਗ ਦੇਣ ਵਾਲੇ ਸਾਡੇ NRI ਵੀ ਬਹੁਤ ਜ਼ਿਆਦਾ ਸਾਡਾ ਸਹਿਯੋਗ ਕਰਦੇ ਹਨ। ਉਸ ਤੋਂ ਸਾਨੂੰ NRI ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਹੈ।
इस टूर्नामेंट की तैयारियां कितने टाइम पहले स्टार्ट
ਇਸ ਟੂਰਨਾਮੈਂਟ ਦੀ ਤਿਆਰੀ 2-3 ਮਹੀਨੇ ਪਹਿਲਾਂ ਹੀ ਸਾਡੇ ਪਿੰਡ ਦੀਆਂ ਤਿੰਨ ਕਲੱਬਾਂ ਨੇ, ਉਹ ਪਹਿਲਾਂ ਹੀ ਤਿਆਰ ਕਰ ਦਿੰਦੀਆਂ ਨੇ। ਸਾਰਾ ਰੰਗ ਰੋਗਨ ਦਾ, ਆਲਾ ਦੁਆਲਾ ਗਰਾਊਂਡ ਦਾ ਸਾਰਾ ਉਹ ਪਹਿਲਾਂ ਹੀ ਤਿਆਰ ਕਰਕੇ ਰੱਖਦੀਆਂ ਹਨ।
आज जो इस मैदान में टीम पहुंची है, कहाँ कहाँ से आई है?
ਇੱਥੇ 40-45 ਟੀਮਾਂ ਪਹੁੰਚਦੀਆਂ ਹਨ ਬਾਹਰ ਸੇ ਸਾਰੀਆਂ, A, B, C, ਸਾਰੇ फुटबॉल के मैच होते हैं, क्योंकि शहीद महेंद्र सिंह जो टाइगर था, वो भी फुटबॉल का ही खिलाड़ी था।
जैसे कि नौजवान पीढ़ी नशे में बर्बाद हो रही है, आने वाली नौजवान पीढ़ी को आप क्या मैसेज देना चाहते
उनको यही मैसेज है कि नशों को त्याग कर स्पोर्ट्स के साथ जुड़ें, ताकि आप आजकल पंजाब गवर्नमेंट का भी यही है भाई, स्पोर्ट्स के साथ जुड़ो। हम यही उनको कहते हैं कि आप नशे छोड़कर पंजाब की गवर्नमेंट के साथ स्पोर्ट्स में अपना भविष्य। ਇੱਥੇ ਹੁਣ ਅਸੀਂ ਇਸ ਵੇਲੇ ਇੱਕ ਵਾਲੀਬਾਲ ਦੀ ਤੇ ਇੱਕ ਕਬੱਡੀਆਂ ਦੀ ਹੁਣ ਨਾਲ ਸਪੋਰਟਸ ਸ਼ੁਰੂ ਕਰ ਦਿੱਤਾ ਹੈ, ਜੋ ਕਿ ਵਰਲਡ ਲੈਵਲ ਇੰਟਰਨੈਸ਼ਨਲ ਤੇ ਹੁੰਦੀ ਹੈ ਇਹ ਟੂਰਨਾਮੈਂਟ। ਹੁਣ ਸਾਡੇ ਦੋ ਸ਼ਹੀਦ ਹੋਏ ਸੀਗੇ, ਇੱਕ ਜੋਗਾ ਸਿੰਘ ਲੈਫਟੀਨੈਂਟ ਸ਼ੌਰੀਆ ਚੱਕਰ ਵਾਲੇ ਵੀ ਹੋਏ ਸੀਗੇ, ਉਹਨਾਂ ਦੀ ਯਾਦ ਵਿੱਚ ਇਹ ਟੂਰਨਾਮੈਂਟ ਹੋ ਰਿਹਾ ਹੈ।
हैं?